ਪਿਆਰੇ ਸਾਥੀਓ, ਨਮਸਕਾਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਵਾਤਾਵਰਨ, ਕੁਦਰਤ, ਪਾਣੀ, ਪੰਛੀ ਤੇ ਰੁੱਖਾਂ ਨੂੰ ਸੰਭਾਲਣ ਦੀ, ਬਚਾਉਣ ਦੀ ਇੱਕ ਲਹਿਰ ਜਿਹੀ ਚਲਾਉਂਦਾ ਹਾਂ। ਆਪਣੀਆਂ ਕਵਿਤਾਵਾਂ, ਆਪਣੇ ਗੀਤਾਂ ਰਾਹੀਂ ਇਹੀ ਸੰਦੇਸ਼ ਦਿੰਦਾ ਹਾਂ ਕਿ ਰੁੱਖਾਂ ਨੂੰ, ਪੰਛੀਆਂ ਨੂੰ, ਵਾਤਾਵਰਨ ਨੂੰ ਬਚਾਇਆ ਜਾਵੇ ਤੇ ਕੁਦਰਤ ਨਾਲ ਪਿਆਰ ਕੀਤਾ ਜਾਵੇ। ਤੇ ਮੇਰਾ ਇਹ ਗੀਤ ਪੰਛੀਆਂ ਨੂੰ ਸਮਰਪਿਤ ਹੈ ਤੇ ਇੱਕ ਮਨ ਦੀ ਭਾਵਨਾ ਹੈ ਕਿ ਮੈਂ ਵੀ ਪੰਛੀਆਂ ਤਰ੍ਹਾਂ ਉੱਡਾਂ ਤੇ ਪੰਛੀਆਂ ਤਰ੍ਹਾਂ ਆਜ਼ਾਦ ਹੋ ਕੇ ਘੁੰਮਾਂ। ਪੰਛੀ ਕੁਦਰਤ ਦਾ ਬਹੁਤ ਸੋਹਣਾ ਤੋਹਫ਼ਾ ਹੈ। ਸਾਡੇ ਜੀਵਨ ਨੂੰ ਉਹ ਖੂਬਸੂਰਤ ਬਣਾਉਂਦੇ ਨੇ ਤੇ ਸਾਡੇ ਆਸੇ-ਪਾਸੇ ਜਦੋਂ ਉਹ ਚਹਿਕਦੇ ਨੇ ਤੇ ਮਨ ਦੇ ਵਿੱਚ ਇੱਕ ਖੁਸ਼ੀ ਜਿਹੀ ਆਪਣੇ ਆਪ ਉੱਠ ਪੈਂਦੀ ਹੈ। ਤੇ ਲਓ ਸੁਣੋ ਇੱਕ ਮੇਰਾ ਗੀਤ। ਆਓ ਪੰਛੀਓ ਦਾਣਾ ਖਾਓ, ਮੈਨੂੰ ਵੀ ਉੱਡਣਾ ਸਿਖਾਓ। ਆਓ ਪੰਛੀਓ ਦਾਣਾ ਖਾਓ, ਮੈਨੂੰ ਵੀ ਉੱਡਣਾ ਸਿਖਾਓ। ਉੱਡ ਕੇ ਅੰਬਰ ਤੇ ਜਾਵਾਂ, ਰੁੱਖਾਂ ਉੱਪਰ ਘਰ ਬਣਾਵਾਂ। ਨਵੀਂ ਮੰਜ਼ਿਲ, ਨਵੇਂ ਵਿਚਾਰ, ਨਵੇਂ ਸਾਥੀ, ਨਵਾਂ ਸੰਸਾਰ। ਉੱਡ ਕੇ ਇੱਥੋਂ ਜਾਵਾਂ ਦੂਰ, ਰਹਾਂ ਨਾ ਮੈਂ ਹੁਣ ਮਜਬੂਰ। ਬੈਠਾਂਗਾ ਦਰਿਆ ਕਿਨਾਰੇ, ਕੁਦਰਤੀ ਜਿੱਥੇ ਹੋਣ ਨਜ਼ਾਰੇ। ਪੂਰੀ ਹੋਵੇ ਮਨ ਦੀ ਉਡਾਨ, ਨੇੜੇ ਤੇੜੇ ਲੱਗੇ ਅਸਮਾਨ। ਕਰਨੀ ਮਿਹਨਤ ਸਿੱਖ ਜਾਵਾਂ, ਕੰਮ ਤੋਂ ਕਦੇ ਨਾ ਜੀ ਚੁਰਾਵਾਂ। ਇਹੋ ਮੇਰੇ ਮਨ ਦੀ ਮੁਰਾਦ, ਘੁੰਮਾਂ ਫਿਰਾਂ ਮੈਂ ਹੋ ਕੇ ਆਜ਼ਾਦ। ਵਿਵੇਕ ਪੰਛੀ ਤੇ ਦਰਵੇਸ਼, ਮਾਨਵਤਾ ਦਾ ਦਿੰਦੇ ਸੰਦੇਸ਼। ਵਿਵੇਕ ਪੰਛੀ ਤੇ ਦਰਵੇਸ਼, ਮਾਨਵਤਾ ਦਾ ਦਿੰਦੇ ਸੰਦੇਸ਼। ਆਓ ਪੰਛੀਓ ਦਾਣਾ ਖਾਓ, ਮੈਨੂੰ ਵੀ ਉੱਡਣਾ ਸਿਖਾਓ। ਸਾਥੀਓ, ਮੈਂ Vivek Kotisekhan ਤੁਹਾਡੇ ਅੱਗੇ ਆਪਣੀਆਂ ਕਵਿਤਾਵਾਂ, ਗੀਤ ਪੇਸ਼ ਕਰਦਾ ਹਾਂ ਤਾਂ ਕਿ ਕੁਦਰਤ ਦਾ, ਇਹਨਾਂ ਪੰਛੀਆਂ ਦਾ ਸਾਥ ਜਿਹੜਾ ਸਾਨੂੰ ਮਿਲਿਆ ਵਾ, ਇਹ ਹੋਰ ਖੂਬਸੂਰਤ ਹੋਵੇ। ਆਪਾਂ ਕੁਦਰਤ ਦੇ ਅੰਗ ਸੰਗ ਰਹੀਏ, ਕੁਦਰਤ ਆਪਣੇ ਅੰਗ ਸੰਗ ਰਹਿੰਦੀ ਹੈ ਤੇ ਕੁਦਰਤ ਨਾਲ ਪਿਆਰ ਕਰੀਏ। ਤੇ ਇਸ ਕਵਿਤਾ ਦਾ ਵੀ ਇਹੋ ਸੰਦੇਸ਼ ਸੀਗਾ। ਮੇਰਾ ਚੈਨਲ ਵਿਵੇਕ ਸਾਹਿਤਕ ਸੰਸਾਰ ਚੈਨਲ, ਇਸ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਇਕ, ਸ਼ੇਅਰ, ਕਮੈਂਟਸ ਜ਼ਰੂਰ ਕਰੋ ਤਾਂ ਕਿ ਇਹ ਜਿਹੜੇ ਸੰਦੇਸ਼ ਆ, ਇਹ ਜਿਹੜੀਆਂ ਕਵਿਤਾਵਾਂ ਵਾ, ਉਹ ਹੋਰ ਵੀ ਲੋਕਾਂ ਤੱਕ ਪਹੁੰਚਣ, ਹੋਰ ਵੀ ਭੈਣਾਂ ਭਰਾਵਾਂ ਤੱਕ ਪਹੁੰਚਣ। ਧੰਨਵਾਦ ਜੀ, ਸ਼ੁਕਰੀਆ ਜੀ।